Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਹੁੰਚੇ ਹਾਂ ਜੀ ਅਜਨਾਲੇ। ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਹੜ੍ਹ ਆਏ ਨੇ, ਪਾਣੀ ਆਏ ਨੇ, ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ, ਸਾਰੇ Punjabi ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਜੀ, ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਅਲਾਓ ਕਰਦੀ ਆ, ਤੁਹਾਡੀ ਜਿੰਨੀ ਵੀ ਸਮਰੱਥਾ ਆ, ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ। ਅਸੀਂ ਸਾਡੀ ਸਾਰੀ ਟੀਮ ਲੱਗੇ ਹੋਏ ਆ ਜੀ, ਜਿੰਨੀ ਵਾਹਿਗੁਰੂ ਨੇ ਸਾਨੂੰ ਸਮਰੱਥਾ ਬਖਸ਼ੀ ਆ। ਈਵਨ ਕਿ ਪਾਣੀ ਲੱਥਣ ਤੋਂ ਬਾਅਦ ਵੀ ਸਾਡੇ ਕੋਲੋਂ ਜਿੰਨੀ ਸੇਵਾ ਹੋਊਗੀ ਅਸੀਂ ਲੱਗੇ ਆ, ਵਾਹਿਗੁਰੂ ਮਿਹਰ ਕਰੇ। ਪੰਜਾਬ ਤੇ ਪਹਿਲਾਂ ਵੀ ਕਾਫੀ ਮਾੜੇ ਸਮੇਂ ਆਏ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ 'ਚ ਰਹਿ ਕੇ ਉਹਦਾ ਸਾਹਮਣਾ ਕੀਤਾ। ਸੋ ਆਓ ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ, ਜਿੰਨੀ ਵੀ ਤੁਹਾਡੀ ਜੇਬ ਅਲਾਓ ਕਰਦੀ ਆ, ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਖਲੋਈਏ, ਆਪਣੇ ਪੰਜਾਬ ਦੇ ਨਾਲ ਖਲੋਈਏ, ਕਿਉਂਕਿ ਨੁਕਸਾਨ ਬਹੁਤ ਹੋਇਆ। ਘਰਾਂ ਦਾ ਨੁਕਸਾਨ, ਮਾਲ ਡੰਗਰ ਦਾ ਨੁਕਸਾਨ, ਫਸਲ ਦਾ ਨੁਕਸਾਨ ਹੋਇਆ। ਅੱਜ ਇਹ ਸਮਾਂ ਆ ਆਪਣਿਆਂ ਦੇ ਨਾਲ ਖਲੋਣ ਦਾ, ਆਪਣਿਆਂ ਦੀ ਹਿੰਮਤ ਬਣਨ ਦਾ। ਸੋ ਵਾਹਿਗੁਰੂ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ, ਵੱਧ ਘੱਟ ਕਿਹਾ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਹੁੰਚੇ ਹਾਂ ਜੀ ਅਜਨਾਲੇ। ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਹੜ੍ਹ ਆਏ ਨੇ, ਪਾਣੀ ਆਏ ਨੇ, ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ, ਸਾਰੇ Punjabi ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਜੀ, ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਅਲਾਓ ਕਰਦੀ ਆ, ਤੁਹਾਡੀ ਜਿੰਨੀ ਵੀ ਸਮਰੱਥਾ ਆ, ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ। ਅਸੀਂ ਸਾਡੀ ਸਾਰੀ ਟੀਮ ਲੱਗੇ ਹੋਏ ਆ ਜੀ, ਜਿੰਨੀ ਵਾਹਿਗੁਰੂ ਨੇ ਸਾਨੂੰ ਸਮਰੱਥਾ ਬਖਸ਼ੀ ਆ। ਈਵਨ ਕਿ ਪਾਣੀ ਲੱਥਣ ਤੋਂ ਬਾਅਦ ਵੀ ਸਾਡੇ ਕੋਲੋਂ ਜਿੰਨੀ ਸੇਵਾ ਹੋਊਗੀ ਅਸੀਂ ਲੱਗੇ ਆ, ਵਾਹਿਗੁਰੂ ਮਿਹਰ ਕਰੇ। ਪੰਜਾਬ ਤੇ ਪਹਿਲਾਂ ਵੀ ਕਾਫੀ ਮਾੜੇ ਸਮੇਂ ਆਏ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ 'ਚ ਰਹਿ ਕੇ ਉਹਦਾ ਸਾਹਮਣਾ ਕੀਤਾ। ਸੋ ਆਓ ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ, ਜਿੰਨੀ ਵੀ ਤੁਹਾਡੀ ਜੇਬ ਅਲਾਓ ਕਰਦੀ ਆ, ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਖਲੋਈਏ, ਆਪਣੇ ਪੰਜਾਬ ਦੇ ਨਾਲ ਖਲੋਈਏ, ਕਿਉਂਕਿ ਨੁਕਸਾਨ ਬਹੁਤ ਹੋਇਆ। ਘਰਾਂ ਦਾ ਨੁਕਸਾਨ, ਮਾਲ ਡੰਗਰ ਦਾ ਨੁਕਸਾਨ, ਫਸਲ ਦਾ ਨੁਕਸਾਨ ਹੋਇਆ। ਅੱਜ ਇਹ ਸਮਾਂ ਆ ਆਪਣਿਆਂ ਦੇ ਨਾਲ ਖਲੋਣ ਦਾ, ਆਪਣਿਆਂ ਦੀ ਹਿੰਮਤ ਬਣਨ ਦਾ। ਸੋ ਵਾਹਿਗੁਰੂ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਜੀ, ਵੱਧ ਘੱਟ ਕਿਹਾ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਪਹੁੰਚੇ ਹਾਂ ਜੀ ਅਜਨਾਲੇ। ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ, ਹੜ੍ਹ ਆਏ ਨੇ, ਪਾਣੀ ਆਏ ਨੇ, ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ, ਸਾਰੇ Punjabi ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਜੀ, ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਅਲਾਓ ਕਰਦੀ ਆ, ਤੁਹਾਡੀ ਜਿੰਨੀ ਵੀ ਸਮਰੱਥਾ ਆ, ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ। ਅਸੀਂ ਸਾਡੀ ਸਾਰੀ ਟੀਮ ਲੱਗੇ ਹੋਏ ਆ ਜੀ, ਜਿੰਨੀ ਵਾਹਿਗੁਰੂ ਨੇ ਸਾਨੂੰ ਸਮਰੱਥਾ ਬਖਸ਼ੀ ਆ। ਈਵਨ ਕਿ ਪਾਣੀ ਲੱਥਣ ਤੋਂ ਬਾਅਦ ਵੀ ਸਾਡੇ ਕੋਲੋਂ ਜਿੰਨੀ ਸੇਵਾ ਹੋਊਗੀ ਅਸੀਂ ਲੱਗੇ ਹਾਂ, ਵਾਹਿਗੁਰੂ ਮਿਹਰ ਕਰੇ। ਪੰਜਾਬ ਤੇ ਪਹਿਲਾਂ ਵੀ ਕਾਫੀ ਮਾੜੇ ਸਮੇਂ ਆਏ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ 'ਚ ਰਹਿ ਕੇ ਉਹਦਾ ਸਾਹਮਣਾ ਕੀਤਾ। ਸੋ ਆਓ ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ, ਜਿੰਨੀ ਵੀ ਤੁਹਾਡੀ ਜੇਬ ਅਲਾਓ ਕਰਦੀ ਆ, ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਖਲੋਈਏ, ਆਪਣੇ ਪੰਜਾਬ ਦੇ ਨਾਲ ਖਲੋਈਏ, ਕਿਉਂਕਿ ਨੁਕਸਾਨ ਬਹੁਤ ਹੋਇਆ, ਘਰਾਂ ਦਾ ਨੁਕਸਾਨ, ਮਾਲ ਡੰਗਰ ਦਾ ਨੁਕਸਾਨ, ਫਸਲ ਦਾ ਨੁਕਸਾਨ ਹੋਇਆ। ਅੱਜ ਇਹ ਸਮਾਂ ਆ ਆਪਣਿਆਂ ਦੇ ਨਾਲ ਖਲੋਣ ਦਾ, ਆਪਣਿਆਂ ਦੀ ਹਿੰਮਤ ਬਣਨ ਦਾ। ਸੋ ਵਾਹਿਗੁਰੂ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।